ਬੁੜਾ ਵਰਾ ਹੋ ਕੇ ਆ ਹਰਕਤਾਂ। ਹਰ ਕੋਈ ਜੋ ਵੀ ਇਹ ਖਬਰ ਸੁਣ ਰਿਹਾ ਹੈ, ਇਸ ਬਜ਼ੁਰਗ ਨੂੰ ਐਦਾਂ ਹੀ ਲਾਹਨਤਾਂ ਪਾਉਂਦਾ ਹੋਇਆ, ਇਸ ਦੇ ਉੱਤੇ ਥੂ ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਇਹਨੇ ਕਰਤੂਤ ਹੀ ਐਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ। ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ। ਜਿੰਨਾ ਦੇਰ ਇਹ ਜ਼ਿੰਦਾ ਰਹੇਗਾ, ਸਿਰਫ ਇਹ ਲਾਹਨਤਾਂ ਹੀ ਖਾਂਦਾ ਰਹੇਗਾ। ਤਾਂ ਬਰਨਾਲਾ ਦੇ ਪਿੰਡ ਹਰੀਗੜ੍ਹ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਮਾਮਲਾ ਧਨੌਲਾ ਦੇ ਪਿੰਡ ਹਰੀਗੜ੍ਹ ਦਾ ਹੈ, ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਣੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ। ਦੱਸਦੀਏ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸਦੇ ਕੱਪੜੇ ਲੁਹਾਏ, ਫਿਰ ਉਸ ਦੇ ਨਾਲ ਅਸ਼ਲੀਲ ਹਰਕਤਾਂ ਵੀ ਕਰਨ ਲੱਗ ਪਿਆ। ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ, ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ, ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ, ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾਹ ਦਿੰਦਾ ਹੈ। ਬਾਬਾ ਕੋਈ ਹੋਰ ਨਹੀਂ, ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ। ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ। ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਕਰਾਰ ਹੋਇਆ। ਦੱਸਦੇ ਕਿ ਹੁਣ 75 76 BNS ਤੇ 12 ਪੋਕਸੋ ਐਕਟ ਦੇ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਤਫਤੀਸ਼ ਜਾਰੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ SI Veerpal Kaur, ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ, ਜਲਦੀ ਹੀ ਜੋ ਵੀ ਬਣਦੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ। ਤਾਂ ਜਿਵੇਂ ਕਿ ਅੱਜ ਕੱਲ੍ਹ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ, ਸਾਡੇ ਵੇਲੇ ਐਦਾਂ ਹੁੰਦਾ ਸੀ, ਪਰ ਆਹ ਵੇਖੋ, ਆਹ ਬਜ਼ੁਰਗ ਹੋ ਕੇ, ਆਹ ਬੁੜਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਹਨਤਾਂ ਪਵਾ ਲਈਆਂ ਆਪਣੇ ਆਪ ਨੂੰ ਕਿ ਸਾਰੀ ਜ਼ਿੰਦਗੀ ਹੁਣ ਇਹ ਲਾਹਨਤਾਂ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ। ਕਹਿੰਦੇ ਨੇ ਜਦੋਂ ਇੱਕ ਬੰਦਾ 70-72 ਸਾਲ ਦਾ ਹੋ ਜਾਵੇ ਤਾਂ ਉਸ ਤੋਂ ਬਾਅਦ ਉਹ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੰਦਾ ਹੈ, ਪਾਠ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜ਼ਿਆਦਾਤਰ ਸਾਰੇ ਕਰਦੇ ਵੀ ਇਦਾਂ ਹੀ ਹੈ। ਪਰ ਆਹ ਵੇਖੋ ਬਜ਼ੁਰਗ, ਪਤਾ ਨਹੀਂ ਇਹਦੇ ਦਿਮਾਗ 'ਚ ਕਿਹੜੀ ਹਿੱਲ ਵੱਜੀ ਸੀ ਜੋ ਇੰਨੇ ਲਾਹਨਤੀ ਕੰਮ ਕਰਦਾ ਨਜ਼ਰ ਆ ਰਿਹਾ ਹੈ। ਜੀ ਹਾਂ, 74 ਸਾਲ ਆਦੀ ਉਮਰ ਹੈ ਤੇ ਇਹਨੇ 9 ਸਾਲ ਦੀ ਬੱਚੀ ਦੇ ਨਾਲ, ਇੱਕ ਬੱਚੀ ਜੋ ਕਿ ਸਕੂਲ ਦੇ ਵਾਟਰ ਕੂਲਰ 'ਚੋਂ ਪਾਣੀ ਪੀਣ ਗਈ ਹੁੰਦੀ ਹੈ, ਕਿਵੇਂ ਇਸ ਨੂੰ ਚੱਕਦਾ ਤੇ ਇਸ ਦੇ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਦਾ। ਬੱਚੀ ਇੰਨੀ ਕੁ ਜ਼ਿਆਦਾ ਡਰ ਜਾਂਦੀ ਹੈ ਕਿ ਉਸ ਨੂੰ ਸਕੂਲ ਜਾਣ ਦੇ ਨਾਮ ਤੋਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਬਰਨਾਲਾ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇਹ ਬਜ਼ੁਰਗ ਦੀ, ਜੋ 74 ਸਾਲ ਦਾ ਬਜ਼ੁਰਗ ਹੈ, ਉਸ ਦੀਆਂ ਕਰਤੂਤਾਂ ਤੁਹਾਨੂੰ ਦੱਸਦੇ ਹਾਂ। ਬਰਨਾਲਾ ਦੇ ਪਿੰਡ ਹਰੀਗੜ੍ਹ ਦੇ ਵਿੱਚ 9 ਸਾਲ ਦੀ ਬੱਚੀ ਦੇ ਨਾਲ 74 ਸਾਲਾ ਇਸ ਬਜ਼ੁਰਗ ਵੱਲੋਂ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਨ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਮਾਮਲਾ ਧਨੌਲਾ ਦੇ ਪਿੰਡ ਹਰੀਗੜ੍ਹ ਦਾ ਹੈ, ਜਿੱਥੇ ਬੀਤੇ ਕੱਲ ਇੱਕ 74 ਸਾਲਾ ਬਜ਼ੁਰਗ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਧੱਕੇ ਨਾਲ ਹੀ ਉਸ ਨੂੰ ਸਕੂਲ ਦੇ ਅੰਦਰ ਬਣੇ ਗਰਾਊਂਡ ਦੇ ਵਿੱਚ ਲਿਜਾ ਕੇ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਬਾਬਾ ਧੱਕੇ ਦੇ ਨਾਲ ਉਸ ਬੱਚੀ ਦੇ ਕੱਪੜੇ ਲਾਹਣੇ ਸ਼ੁਰੂ ਕਰ ਦਿੰਦਾ ਹੈ, ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਉਸ ਨੂੰ ਆਪਣੀ ਗੋਦੀ ਦੇ ਵਿੱਚ ਚੱਕਦਾ ਹੈ ਤੇ ਇੰਨੇ ਵਿੱਚ ਹੀ ਉੱਥੇ ਅਚਾਨਕ ਇੱਕ ਹੋਰ ਵਿਅਕਤੀ ਆ ਜਾਂਦਾ ਹੈ, ਜਿਸ ਨੂੰ ਵੇਖਦਿਆਂ ਹੀ ਬਾਬਾ ਫਟਾਫਟ ਉਸ ਬੱਚੀ ਨੂੰ ਛੱਡ ਦਿੰਦਾ ਹੈ। ਦੱਸ ਦਈਏ ਬਾਬਾ ਕੋਈ ਹੋਰ ਨਹੀਂ, ਪਿੰਡ ਦਾ ਹੀ ਰਹਿਣ ਵਾਲਾ ਨਿਕਲਦਾ ਹੈ। ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ, ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜੋ ਦੋਸ਼ੀ ਹੁੰਦਾ, ਉਸ ਨੂੰ ਦੋਸ਼ੀ ਕਰਾਰ ਕੀਤਾ ਜਾਂਦਾ ਹੈ। ਹੁਣ ਦੱਸਿਆ ਜਾ ਰਿਹਾ ਕਿ ਬਾਬੇ ਦੇ ਖਿਲਾਫ 75, 76 BNS ਤੇ 12 ਪੋਕਸੋ ਐਕਟ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਤਫਤੀਸ਼ ਅਧਿਕਾਰੀ SI Veerpal Kaur ਨੇ ਦੱਸਿਆ ਕਿ ਕੇਸ ਦਰਜ ਕਰ ਲਿਆ ਗਿਆ ਤੇ ਹੁਣ ਜਿੰਨਾ ਜ਼ਿਆਦਾ ਇਸ ਨੂੰ ਸਜ਼ਾ ਅਸੀਂ ਦਵਾ ਸਕਦੇ ਹਾਂ, ਅਸੀਂ ਉਨਾ ਹੀ ਦਵਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਹਾਂ, ਮੁਲਜ਼ਮ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਘਟਨਾ ਮੌਕੇ ਬੱਚੀ ਇੰਨੀ ਕੁ ਜ਼ਿਆਦਾ ਡਰ ਗਈ ਸੀ ਕਿ ਉਸਨੇ ਘਰ ਜਾ ਕੇ ਆਪਣੇ ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸੀ, ਜਿਸ ਤੋਂ ਬਾਅਦ ਪਰਿਵਾਰ ਨੇ ਸਾਰੀ ਜੋ ਜਾਣਕਾਰੀ ਸੀ ਉਹ ਪੁਲਿਸ ਨੂੰ ਜਾ ਕੇ ਦਿੱਤੀ। ਪੁਲਿਸ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਐਕਸ਼ਨ ਕਰਦੇ ਹੋਏ ਮੁਲਜ਼ਮ ਦੇ ਖਿਲਾਫ ਪੋਕਸੋ ਐਕਟ ਜੋ ਹੈ ਉਸ ਦੇ ਤਹਿਤ ਪਰਚਾ ਦਰਜ ਕਰ ਲਿਆ। ਪੁਲਿਸ ਨੇ ਕਿਹਾ ਇਸ ਸੰਬੰਧੀ ਪੀੜਤਾ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਬਿਆਨ ਦਰਜ ਕਰਵਾਏ ਜਾਣਗੇ, ਜਿਸ ਤੋਂ ਬਾਅਦ ਕੋਰਟ ਦੇ ਆਦੇਸ਼ਾਂ ਤੇ ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਏਗਾ। ਸਕੂਲ ਦੇ ਗਰਾਊਂਡ ਦੇ ਵਿੱਚ ਕੀਤੇ ਇਸ ਘਿਨੌਣੀ ਹਰਕਤ ਨੇ ਸਭ ਨੂੰ ਗੁੱਸੇ ਵਿੱਚ ਲਿਆ ਛੱਡਿਆ ਹੈ। ਪੀੜਤਾ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਜਿਹੜੀ ਰਾਤ ਇੱਕ ਹਰੀਗੜ੍ਹ ਛੋਟੀ ਬੱਚੀ ਨਾਲ ਗਲਤ ਹਰਕਤਾਂ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਪੂਰਾ ਮਾਮਲਾ?
ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ, ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ 9 ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ 74 75 ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ FIR number 66 ਮਿਤੀ 5 ਜੂਨ 2025, ਅੰਡਰ ਸੈਕਸ਼ਨ ਆ ਗਈ ਇਹ 74 ਤੇ 76 BNS ਤੇ ਨਾਲ ਪੌਕਸੋ ਦੀ 12 ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ 164 ਦੀ ਸਟੇਟਮੈਂਟ ਹੋਊਗੀ, 164 ਦੀ ਜੱਜ ਸਾਹਿਬ ਦੇ ਸਾਹਮਣੇ ਜੋ ਵੀ 164 ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ।
ਫਿਰ ਉਹ ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ ਕੋਈ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ।
ਬੁੜਾ ਵਰਾ ਹੋ ਕੇ ਆ ਹਰਕਤਾਂ!
ਹਰ ਕੋਈ ਜੋ ਵੀ ਇਹ ਖਬਰ ਸੁਣ ਰਿਹਾ ਹੈ, ਇਸ ਬਜ਼ੁਰਗ ਨੂੰ ਐਦਾਂ ਹੀ ਲਾਹਨਤਾਂ ਪਾਉਂਦਾ ਹੋਇਆ, ਇਸ ਦੇ ਉੱਤੇ ਥੂ ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਇਹਨੇ ਕਰਤੂਤ ਹੀ ਐਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ। ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ। ਜਿੰਨਾ ਦੇਰ ਇਹ ਜ਼ਿੰਦਾ ਰਹੇਗਾ, ਸਿਰਫ ਇਹ ਲਾਹਨਤਾਂ ਹੀ ਖਾਂਦਾ ਰਹੇਗਾ। ਤਾਂ ਬਰਨਾਲਾ ਦੇ ਪਿੰਡ ਹਰੀਗੜ੍ਹ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਮਾਮਲਾ ਧਨੌਲਾ ਦੇ ਪਿੰਡ ਹਰੀਗੜ੍ਹ ਦਾ ਹੈ, ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਣੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ। ਦੱਸਦੇ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸਦੇ ਕੱਪੜੇ ਲੁਹਾਏ, ਫਿਰ ਉਸ ਦੇ ਨਾਲ ਅਸ਼ਲੀਲ ਹਰਕਤਾਂ ਵੀ ਕਰਨ ਲੱਗ ਪਿਆ। ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ, ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ, ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ, ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ। ਬਾਬਾ ਕੋਈ ਹੋਰ ਨਹੀਂ, ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ। ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ। ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਕਰਾਰ ਹੋਇਆ। ਦੱਸਦੇ ਕਿ ਹੁਣ 75 76 BNS ਤੇ 12 ਪੋਕਸੋ ਐਕਟ ਦੇ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਤਫਤੀਸ਼ ਜਾਰੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ SI Veerpal Kaur, ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ, ਜਲਦੀ ਹੀ ਜੋ ਵੀ ਬਣਦੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ। ਤਾਂ ਜਿਵੇਂ ਕਿ ਅੱਜ ਕੱਲ੍ਹ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ, ਸਾਡੇ ਵੇਲੇ ਐਦਾਂ ਹੁੰਦਾ ਸੀ, ਪਰ ਆਹ ਵੇਖੋ, ਆ ਬਜ਼ੁਰਗ ਹੋ ਕੇ, ਆ ਬੁੜਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਹਨਤਾਂ ਪਵਾ ਲਈਆਂ ਆਪਣੇ ਆਪ ਨੂੰ ਕਿ ਸਾਰੀ ਜ਼ਿੰਦਗੀ ਹੁਣ ਇਹ ਲਾਹਨਤਾਂ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ।